ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਥੰਬਨੇਲ ਦੇ ਟਾਈਟਲ ਨੂੰ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਮੇਰੀ ਗੱਲਬਾਤ ਦਾ ਟੌਪਿਕ ਅੱਜ ਕੀ ਹੈਗਾ। ਐਕਚੁਅਲੀ ਨਾ ਗਰਮੀਆਂ 'ਚ ਜਦੋਂ ਅਸੀਂ ਸਬਜ਼ੀਆਂ ਲਗਾਉਂਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਫੇਸ ਕਰਨੀਆਂ ਪੈਂਦੀਆਂ ਹੈਗੀਆਂ। ਸਭ ਤੋਂ ਪਹਿਲਾਂ ਆਹ ਤੁਸੀਂ ਦੇਖੋ, ਮੈਂ ਨਾ ਆਹ ਚੁਕੰਦਰ ਜਿਹੜੇ ਹੈਗੇ ਆ ਹੁਣੇ ਹੁਣੇ ਜ਼ਮੀਨ 'ਚੋਂ ਪੁੱਟੇ ਹੈਗੇ ਆ ਤੇ ਮੈਨੂੰ ਨਾ ਇਹਦੇ ਪਤਾ ਨਹੀਂ ਲੱਗਾ ਇਹਨਾਂ ਦੀ ਗਰੋਥ ਕਿੰਨੀ ਹੋ ਗਈ ਹੈ, ਕਿਉਂਕਿ ਇਹ ਜ਼ਮੀਨ ਦੇ ਅੰਦਰ ਹੁੰਦੇ ਆ। ਸੋ ਮੈਂ ਥੋੜ੍ਹਾ ਦੇਰੀ ਨਾਲ ਇਹਨਾਂ ਨੂੰ ਪੁੱਟਿਆ ਹੈਗਾ। ਤੇ ਦੂਸਰਾ ਦੇਖੋ, ਭਿੰਡੀਆਂ ਦੇ ਬੂਟੇ ਹੈਗੇ ਨਾ, ਮੈਂ ਇਹਨਾਂ ਦਾ ਬਹੁਤ ਖਾਸ ਖਿਆਲ ਰੱਖਦੀ ਹਾਂ ਕਿਉਂਕਿ ਇਹਨਾਂ ਨੂੰ ਸੁੰਡੀ ਵਗੈਰਾ ਉਹ ਛੇਤੀ ਲੱਗ ਜਾਂਦੀ ਹੈਗੀ ਆ। ਤੇ ਮੈਂ ਕੀ ਕਰਦੀ ਹਾਂ, 15 ਦਿਨਾਂ 'ਚ ਇੱਕ ਵਾਰ ਜਿਹੜਾ ਨਾ ਮੈਂ ਉਹ ਸਪਰੇਅ ਜ਼ਰੂਰ ਕਰਦੀ ਹੈਗੀ ਹਾਂ। ਤੇ ਉਹ ਜਿਹੜੀ ਸਪਰੇਅ ਵਿੱਚ ਨਾ ਇੱਕ ਮੱਗ ਵਿੱਚ ਪਾਣੀ ਪਾ ਕੇ ਤੇ ਦੋ ਤਿੰਨ ਬੂੰਦਾਂ ਜਿਹੜੀਆਂ ਉਹ ਨੀਮ ਆਇਲ ਦੀਆਂ ਪਾ ਦੇਣੀਆਂ, ਉਹਦੇ ਨਾਲ ਫਿਰ ਇਹਨੂੰ ਸਪਰੇਅ ਕਰਨੀ। ਔਰ ਇਹ ਜਿਹੜੀ ਸਪਰੇਅ ਸਵੇਰੇ ਜਾਂ ਸ਼ਾਮ ਨੂੰ ਕਰਨੀ ਹੈਗੀ ਆ। ਤੇ ਦੂਸਰਾ ਜਿਹੜਾ ਪਾਣੀ ਜਿਹੜਾ ਹੈਗਾ ਨਾ, ਉਹ ਇਹਨਾਂ ਨੂੰ ਸਵੇਰ ਸ਼ਾਮ ਜ਼ਰੂਰ ਦੇਣਾ ਚਾਹੀਦਾ ਹੈਗਾ। ਪਾਣੀ ਜਿਹੜਾ ਹੈਗਾ ਉਹ ਸਵੇਰ ਦੇ ਟਾਈਮ ਦੇਣਾ ਚਾਹੀਦਾ ਹੈਗਾ, ਸ਼ਾਮ ਨੂੰ ਬਿਲਕੁਲ ਨਹੀਂ ਦੇਣਾ, ਕਿਉਂਕਿ ਸਵੇਰ ਨੂੰ ਜਿਹੜੀ ਉਹ ਜ਼ਮੀਨ ਜਿਹੜੀ ਉਹ ਠੰਡੀ ਹੁੰਦੀ ਹੈ। ਤੇ ਆਹ ਦੇਖੋ, ਇੱਧਰ ਨਾ ਟਮਾਟਰਾਂ ਦੇ ਬੂਟੇ ਇਹਨਾਂ ਦੇ, ਅਗਰ ਤੇ ਟਮਾਟਰਾਂ ਦੇ ਬੂਟੇ ਬੇਲਾਂ ਦੀ ਤਰ੍ਹਾਂ ਹੈਗੇ ਆ, ਤਾਂ ਇਹਨਾਂ ਦੀਆਂ ਜਿਹੜੀਆਂ ਸ਼ਾਖਾਵਾਂ ਨੂੰ ਨਾ ਰੱਸੀਆਂ ਨਾਲ ਬੰਨ੍ਹ ਕੇ ਕਿਸੇ ਚੀਜ਼ ਦੇ ਨਾਲ ਇਹਨਾਂ ਨੂੰ ਲਟਕਾ ਦੇਣਾ। ਇਹਦੇ ਨਾਲ ਜਿਹੜਾ ਹੈਗਾ ਉਹ ਜਿਹੜਾ ਬੂਟਾ ਉਹ ਸਿੱਧਾ ਰਹਿੰਦਾ ਤੇ ਨਾਲੇ ਹੈਲਦੀ ਵੀ ਰਹਿੰਦਾ ਹੈਗਾ। ਤੇ ਅਗਰ ਇਹਨਾਂ ਨੂੰ ਟਮਾਟਰ ਜਿਹੜੇ ਖਰਾਬ ਹੋ ਜਾਣ ਨਾ, ਧੁੱਪ ਦੇ ਨਾਲ ਗਲ ਜਾਂ ਸੜ ਜਾਣ, ਤਾਂ ਉਹਨਾਂ ਨੂੰ ਡਿਸਕਾਰਡ ਉਸੇ ਵੇਲੇ ਕਰ ਦੇਣਾ ਚਾਹੀਦਾ, ਨਹੀਂ ਤਾਂ ਬਾਕੀ ਦੇ ਨਾਲ ਦੇ ਟਮਾਟਰ ਜਿਹੜੇ ਉਹ ਵੀ ਖਰਾਬ ਜਿਹੜੇ ਹੋ ਜਾਂਦੇ ਹੈਗੇ ਆ। ਤੇ ਆਹ ਦੇਖੋ, ਮੈਂ ਕਿਸ ਤਰ੍ਹਾਂ ਹਰੇਕ ਬੂਟੇ ਦੇ ਨਾਲ ਸਟਿੱਕ ਵਗੈਰਾ ਲਗਾਈ ਹੈ, ਨਾਲ ਹੀ ਇਹਨਾਂ ਨੂੰ ਰੱਸੀਆਂ ਦੇ ਨਾਲ ਬੰਨ੍ਹ ਕੇ ਨਾ ਉੱਪਰ ਆਹ ਦੇਖੋ ਬਾਂਸ ਰੱਖਿਆ, ਉਹਦੇ ਨਾਲ ਬੰਨ੍ਹਿਆ। ਇਹਦੇ ਨਾਲ ਜਿਹੜਾ ਬੂਟਾ ਉਹ ਹੈਲਦੀ ਰਹਿੰਦਾ ਹੈਗਾ। ਤੇ ਇੱਧਰ ਦੇਖੋ, ਮੈਂ ਨਾ ਅਚਾਰੀ ਮਿਰਚਾਂ ਜਿਹੜੀਆਂ ਹੈਗੀਆਂ ਲਗਾਈਆਂ ਨੇ ਤੇ ਇਹਨਾਂ ਦੇ ਵੀ ਦੋ ਤਿੰਨ ਬੂਟੇ ਲਗਾਏ ਨੇ। ਤੇ ਇਹ ਦੇਖੋ, ਤੁਸੀਂ ਦੇਖ ਰਹੇ ਨਾ, ਇੱਥੇ ਮੈਂ ਗੇਂਦੇ ਦੇ ਬੂਟੇ ਵੀ ਲਗਾਏ ਹੈਗੇ ਆ। ਮੈਂ ਹਰੇਕ ਕਿਆਰੀ ਵਿੱਚ ਦੋ ਜਾਂ ਤਿੰਨ ਗੇਂਦੇ ਦੇ ਬੂਟੇ ਜ਼ਰੂਰ ਲਗਾਉਂਦੀ ਹਾਂ, ਕਿਉਂਕਿ ਇਹਦੇ ਨਾਲ ਜਿਹੜੇ ਸੁੰਡੀਆਂ ਵਗੈਰਾ ਹੁੰਦੀਆਂ ਨਾ, ਉਹ ਨਹੀਂ ਲੱਗਦੀਆਂ। ਇਹਦੀ ਖੁਸ਼ਬੂ ਦੇ ਨਾਲ ਕੋਈ ਸੁੰਡੀ ਵਗੈਰਾ ਜਿਹੜੀ ਆ ਉਹ ਨਹੀਂ ਆਉਂਦੀ ਹੈਗੀ ਆ। ਤੇ ਇਹ ਇੱਧਰ ਦੇਖੋ, ਮੈਂ ਇੱਕ ਹੋਰ ਇੱਥੇ ਟਮਾਟਰਾਂ ਦਾ ਜਿਹੜਾ ਹੈਗਾ ਉਹ ਬੂਟਾ ਲਗਾਇਆ ਹੋਇਆ ਹੈਗਾ। ਦੇਖੋ, ਇਹਨੂੰ ਵੀ ਕਿਸ ਤਰ੍ਹਾਂ ਰੱਸੀਆਂ ਨਾਲ ਬੰਨ੍ਹਿਆ। ਦੋਸਤੋ, ਚਾਹੇ ਬੂਟੇ ਹੋਣ ਚਾਹੇ ਰਿਸ਼ਤੇ, ਉਹਨਾਂ ਨੂੰ ਸਪੋਰਟ ਜ਼ਰੂਰ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਸਾਨੂੰ ਆਪਣੇ ਭੈਣ ਭਰਾਵਾਂ ਦੀ ਸਪੋਰਟ ਚਾਹੀਦੀ ਹੈਗੀ ਆ, ਉਸੇ ਤਰ੍ਹਾਂ ਇਹ ਬੂਟੇ ਵੀ ਵਿਚਾਰੇ ਕਿਸੇ ਦੀ ਸਪੋਰਟ ਮੰਗਦੇ ਹੈਗੇ ਆ। ਆਹ ਦੇਖੋ, ਮੈਂ ਗਰੋ ਬੈਗ ਵਿੱਚ ਨਾ ਟਿੰਡੇ ਲਗਾਏ ਹੋਏ ਨੇ ਤੇ ਦੇਖੋ ਕਿਸ ਤਰ੍ਹਾਂ ਇਹਨਾਂ ਨੂੰ ਟਿੰਡੇ ਲੱਗੇ ਨੇ। ਤੇ ਇਹਨਾਂ ਨੂੰ ਵੀ ਮੈਂ ਰੱਸੀਆਂ ਦੇ ਨਾਲ ਬੰਨ੍ਹ ਕੇ ਉੱਪਰ ਬਾਂਸ ਦੇ ਨਾਲ ਬੰਨ੍ਹਿਆ ਹੋਇਆ ਹੈਗਾ। ਤੇ ਦੇਖੋ, ਆਹ ਦੇਖੋ ਕਿਸ ਤਰ੍ਹਾਂ ਲੱਗੇ ਹੋਏ ਨੇ ਟਿੰਡੇ। ਸੋ ਦੋਸਤੋ, this was all about today's video. Video ਅੱਛੀ ਲੱਗੇ ਤਾਂ ਕਮੈਂਟ, ਲਾਈਕ ਔਰ ਸ਼ੇਅਰ ਜ਼ਰੂਰ ਕਰਨਾ ਹੈਗਾ। ਔਰ new viewers, do subscribe my channel and don't forget press the bell icon and stay tuned for more videos. Thanks for watching. Take good care of yourself. Bye.